ਤਿਆਰੀ ਹੈ ਆਦੇ ਦਿੰਦਾ ਫਾਈਨਲ ਹਾਕਮ ਵਾਲਿਆ ਜੱਗੂ ਤਿਆਰ ਸ਼ਕਰਪੁਰਿਆ ਫਰੀਦ ਤਿਆਰ ਆ ਕਾਕੇ ਵਰਗੇ ਮਲੂਕ ਵਰਗੇ ਅੱਜ ਕਹਿੰਦੇ ਬੈਸਟਾ ਨੂੰ ਫੋੜ ਬੈਸਟਾ ਨੂੰ ਫੋੜ ਬੈਸਟਾ ਨੂੰ ਫੋੜ ਟਰੈਕਟਰ ਦੇ ਉੱਤੇ ਜਾਣੇ ਆ ਪੈਂਦੀ ਹੋਈ ਰੇਡ ਗੱਲਾਂ ਦੇ ਵਿੱਚੋਂ ਕੌਣ ਪੈਂਦੀਆਂ ਪੱਟਾਂ ਤੇ ਥਾਪੀਆਂ ਪਹਿਲੀ ਰੇਡ ਰੈਂਬੋ ਤੇ ਰਪਿੰਦਰ ਰੈਂਬੋ ਤੇ ਰਪਿੰਦਰ ਸਾਹਮਣੇ ਰੈਂਬੋ ਅੱਜ ਚੇੜੀਆਂ ਦੇ ਮੇਲੇ ਦਾ ਟਰੈਕਟਰ ਦਾ ਜੇਤੂ ਫਾਈਨਲ ਦੀ ਪਹਿਲੀ ਰੇਡ ਪਾ ਗਿਆ ਹੈ ਅੱਜ ਅਤਿ ਆਸ ਕਿ ਹੋ ਜਾ ਸਿਰ ਜਾ ਜਾਣਾ ਛਾਜੀ ਨੇ ਜਿੰਨੇ ਟਰੈਕਟਰ ਜਿੱਤੇ ਐ ਸ਼ਿੱਲੂ ਦੇ ਮੇਰੇ ਵੀਰੋ ਬ੍ਰਧ ਜਿੱਤੇ ਐ ਉਹ ਕਬੱਡੀ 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 ਖੇਡ ਪੱਡੀ ਮੇਲਾ ਜੇਥੂ ਕੇ ਦਾ ਹੋਈ ਪਈ ਕਬੱਡੀ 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 ਇੱਕ ਇੱਕ ਰੇਡ ਪਈ ਹੈ ਉਹ ਜੇਠੂ ਕਹਿੰਦੇ ਫਾਈਨਲ ਕਿਵੇਂ ਲੱਗਦਾ ਦੱਸਿਓ ਮੜਾ ਜਾ ਸਿਰੇ ਦਾ ਫਾਈਨਲ ਹੈ ਅਗਲੀ ਰੇਡ ਕਹਿੰਦੇ ਗੋਰਾ ਰਸਾਲੂ ਆ ਗਿਆ ਲੈ ਵੀ ਰਮਨ ਖੋਲ ਦੇ ਮੇਰਾ ਵੀਰਵਾ ਜਿੰਨੀ ਖੁੱਲਦੀ ਆ ਲਓ ਗੋਰੇ ਰਸਾਲੂ ਦੀ ਰੇਡ ਕਰ ਜਾ ਫੇ ਸ਼ਕਰਪੁਰੀਏ ਕਿ ਫਾਈਨਲ ਮੈਚ ਦਾ ਫੈਸਲਾ ਹੋ ਜਾਣਾ ਕਿਹੜਾ ਜਿੱਤਦਾ ਕਿਹੜਾ ਹਾਰਦਾ ਜੀ ਕਿਹੜੇ ਗੱਭਰੂ ਨੇ ਕਿੰਨੇ ਦਮ ਪਾਏ ਹੁਣ ਜੱਫੀਆਂ ਚ ਮੱਲਾ ਮਾਰਦਾ ਜੀ ਚਰਤਾ ਕੁਝ ਹੀ ਪਰਾਂ ਵਿੱਚ ਹੋ ਜਾਣੀ ਭਾਨੇਂਦਰ ਕੁਲ ਸੰਸਾਰ ਦਾ ਜੀ ਲਓ ਗੋਰੇ ਦੀ ਰੇਡ ਅਕਮਲਿਆ ਜੱਗੂ ਕੋਸ਼ਿਸ਼ ਕਰਦਾ ਪਰ ਨੰਬਰ ਰੇਡਰ ਦੇ ਹਿੱਸੇ ਅਗਲੀ ਰੇਡ ਬੂਰੀਆ ਆ ਗਿਆ ਸ਼ੀਸ਼ਰ ਦਾ ਬੂਰੀਆ ਕਬੱਡੀਆਂ ਪਾਉਂਦਾ ਚੜ ਚੜ ਕੇ ਸ਼ੀਸ਼ਰ ਦਾ ਬੂਰੀਆ ਕਬੱਡੀਆਂ ਪਾਉਂਦਾ ਚੜ ਚੜ ਕੇ ਦੋ ਗਿੱਲ ਪਰਿਵਾਰ ਦੇ ਹੀਰੇ ਇੱਕ ਮਿੰਟੂ ਇੱਕ ਅੱਜ ਦੀ ਤਰੀਕ ਦਾ ਕਹਿੰਦੇ ਦੁਨੀਆ ਦਾ ਟੋਪਰ ਜਫੀ ਸ਼ਿਲੂ ਬਾਹੂ ਅਕਬਰਪੁਰ ਦਾ ਕਰਾਉਂਦਾ ਇਲੂ ਇਲੂ ਹਜੇ ਤੱਕ ਕਹਿੰਦੇ ਮੈਚ ਬੜਾ ਤੇਜ਼ੀ ਦੇ ਨਾਲ ਸ਼ੁਰੂ ਹੋਇਆ ਦੂਜਾ ਟੱਚ ਸ਼ਿਲੂ ਦਾ ਇਧਰੋਂ ਦੋ ਟੱਚ ਜੱਗੂ ਦੇ ਤੇ ਨੰਬਰ ਜਿਹੜਾ ਹੈ ਰੇਡਰ ਦੇ ਲਈ ਜੁੜਿਆ ਕਬੱਡੀ ਦਾ ਬਾਪ ਰੋਲਾ ਛੇੜੀਆਂ ਦੇ ਟੂਰਨਾਮੈਂਟ ਦਾ ਟਰੈਕਟਰ ਦਾ ਜੇਤੂ ਅੱਜ ਵੇਖਦੇ ਆ ਦੂਜਾ ਹਿੱਸਾ ਜੁੜੂ ਜਾਂਦਾ ਰੁਪਿੰਦਰ ਆ ਗਿਆ ਕਹਿੰਦੇ ਘੋੜੇ ਦਾ ਯਾਰ ਆ ਗਿਆ ਹਾਂ ਸੰਦੀਪ ਵੀ ਤੱਕਦਾ ਹੋਣਾ ਅਮਨਦੀਪ ਸਿੰਘ ਬਰਾੜ ਵੀ ਤੱਕਦਾ ਹੋਣਾ ਲਓ ਰੁਪਿੰਦਰ ਦੀ ਰੇਡ ਰੇਡਾਂ ਭਾਵੇਂ ਲੱਖ ਪੈਂਦੀਆਂ ਪਰ ਗੱਲ ਜੱਫੀਆਂ ਤੇ ਮੁੱਕਣੀ ਐ ਰੇਡਾਂ ਭਾਵੇਂ ਲੱਖ ਪੈਂਦੀਆਂ ਰੁਪਿੰਦਰ ਦੀ ਰੇਡ ਤੇ ਫਰਿਆਦ ਕੋਸ਼ਿਸ਼ ਕਰਦਾ ਹੋਇਆ ਰੁਪਿੰਦਰ ਤੇ ਫਰਿਆਦ ਹਰ ਜੋ ਪਾਸੇ ਹਰ ਜੋ ਪਾਸੇ ਆ ਟੱਕਰ ਸਿਰੇ ਦੀ ਏ ਆ ਬੱਲੇ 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 ਫਰਿਆਦ ਕਬੱਡੀ ਦਾ ਜਸਮਨ ਜੰਮਕ ਮੇਰੇ ਵੀਰੋ ਇਧਰ ਤਿੰਨ ਕਬੱਡੀਆਂ ਕਹਿੰਦੇ ਦੀਪ ਦੀਆਂ 1100 ਦੀਆਂ ਅਮਰੀਕ ਸਮਰੇ ਬਣਿਓ ਗਲ ਦੇ ਵਿੱਚ ਕਾਲੀ ਡੋਰੀ ਛਾਤੀ ਤੇ ਪੱਤਾ ਪਾਣ ਦਾ ਸਾਰਾ ਯਾਲ ਮਾਲਿਆ ਦੀਪ ਦੀ ਮੁਸਕਾਨ ਦਾ ਸਾਰਾ ਯਾਲ ਮਾਲਿਆ ਫੈਨ ਹੈ ਦੀਪ ਦੀ ਮੁਸਕਾਨ ਦਾ ਮੁਸਕਾਨ ਦਾ ਫੈਨ ਹੈ ਇੱਕ ਪਾਸੇ ਦੀਪ ਹੈ ਪਹਿਲੀ ਕਬੱਡੀ 1100 ਦੀ ਅਮਰੀਕ ਸਮਰੇ ਬਣਿਓ ਸ਼ੀਲੂ ਦਾ ਪਹਿਲਾ ਜੱਫਾ ਲੱਗੂ 3100 ਦਾ ਜਾਨਾ ਤਿੰਨ ਜੱਫੇ 3100 ਦੇ ਹੈ ਬਲੇ ਬਲੇ ਹਰ ਜੋ ਪਾਸੇ ਓ ਜੇਠੂ ਕਹ ਰਿਹਾ ਕੀ ਹਾਲ ਚਾਲ ਹੈ ਬਿਆਜ ਕਿਵੇਂ ਲੱਗਦਾ ਟੱਕ ਵੰਦੀ ਆ ਟਾਕਾ ਰਵੀ ਨੰਬਰਦਾਰ ਦੇ ਵੱਲੋਂ ਹਾਕਮ ਵਾਲੀਏ ਜੱਗੂ ਦੇ ਤਿੰਨ ਜਫੇ 5000 ਦੇ ਹੋਣਗੇ ਤਿੰਨ ਜਫੇ 5000 ਦੇ ਰੇਡ ਪੈ ਗਈ ਹੈ ਰੇਡ ਪੈ ਗਈ ਆ ਜਿਹੜਾ ਵੀ ਤਿੰਨ ਜਫੇ ਲਾਵੇਗਾ ਬਲਕਰ ਢਿੱਲੋਂ ਕਨੇਡਾ ਬਣੀ 1000 ਜੱਗੂ ਦੇ ਤਿੰਨ ਜਫੇ 5500 ਦੇ ਲੱਖੀ ਕਨੇਡਾ ਖੁਸ਼ ਕਰੇয়াল ਕਨੇਡਾ ਕਿੰਦਰ ਕਨੇਡਾ ਪਰਮ ਕੈਨੇਡਾ ਮੇਰੇ ਵੀਰੋ ਪੰਜਾਬ ਟਾਈਗਰ ਦੇ ਜੱਗੀ ਲਾਮੂ ਆਣ ਗਏ ਹੁਣੀ ਲੋ ਕਹਿੰਦੇ ਨੰਬਰ ਰੇਡਰ ਦਾ ਸ਼ਿਲੂ ਦੇ ਤਿੰਨ ਜਫੇ 3100 ਦੇ ਆ ਸਕਰਾਜ ਲੱਖੀ ਤੇ ਖੁਸ਼ਵੰਨੀਓ ਲੋ ਕਹਿੰਦੇ ਸ਼ਾਜੀ ਸ਼ਹਿਯਾਦ ਅਲੀ ਨੇ ਕਬੱਡੀ ਪਾਈ ਹੈ ਟਰ ਜੋਹੀ ਜੰਗੀਆਣੇ ਦੇ ਤਿਆਰ ਮਰ ਤਿਆਰ ਜੇਠੂ ਕਹਿੰਦੇ ਮੇਲੇ ਦਾ ਕਹਿੰਦੇ ਗ੍ਰੈਂਡ ਫਾਈਨਲੇ ਖੇਡਿਆ ਜਾ ਰਿਹਾ ਆ 14 ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ ਲੋ ਗੁਰਵਿੰਦਰ ਤੇ ਸ਼ਾਜੀ ਗੁਰਵਿੰਦਰ ਤੇ ਆਉ ਗਿਆ ਸ਼ਹਿਆਦ ਕਬੱਡੀ ਦਾ ਗੁਜਰਾਉ ਦਾ ਸੋਦੀ ਸਕਸੈਸਫੁਲ ਪਾ ਗਿਆ ਅਮਰੀਕ ਸਮਰੇ ਬਣੀਓ 3 ਤੇ 1100 ਲੱਗਿਆ ਪਹਿਲੀ ਸਕਸੈਸਫੁਲ ਪੈ ਗਈ ਹੈ ਪਰ ਕਬੱਡੀ ਦਾ ਟਰਨੈਂਟੋ ਕਬੱਡੀ ਦਾ ਬਾਪ ਰੋਲਾ ਗੋਤੇ ਵਾਲਾ ਰਪਿੰਦਰ ਮੇਰੇ ਵੀਰੋ ਦੁਨੀਆ ਦਾ ਪ੍ਰਸਿੱਧ ਕਬੱਡੀ ਖਿਡਾਰੀ ਖੇਡ ਮੈਦਾਨ ਦੇ ਵਿੱਚ ਕਬੱਡੀ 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 ਲੈ ਵੀ ਹਾਕਮ ਵਾਲੀਆ 35500 ਦੇ ਆ ਇੱਕ ਪਾਸੇ ਜੱਗੂ ਰੈਂਬੋ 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 ਹਰ ਜੋ ਪਾਸੇ ਹਰ ਜੋ ਪਾਸੇ ਉਹ ਦੇਠੂ ਕਹਿੰਦੇ ਰੈਂਬੋ ਦਾ ਜਫਾ ਕਿਵੇਂ ਲੱਗਿਆ ਸਰੇ ਦਾ ਮੁਕਾਬਲਾ ਲੈ ਵੀ ਛੇਲੂ ਕਰਨਾ ਪੈਣਾ ਕੁਝ ਨਾ ਕੁਝ ਅੱਜ ਜਿੱਤਣਾ ਤੇ ਕੁਝ ਨਾ ਕੁਝ ਕਰਨਾ ਪੈਣਾ ਪਰ ਨੰਬਰ ਰੇਡਰ ਦਾ ਨੰਬਰ ਰੇਡਰ ਦਾ ਸਗਰਾਜ ਇੱਕ ਗੱਲ ਦਾ ਨਾ ਇਧਰ ਦੋ ਬੰਦੇ ਐ ਇੱਕ ਜੱਗੂ ਦੇ ਪੱਖ ਦਾ ਇੱਕ ਸ਼ੀਲੂ ਦੇ ਪੱਖ ਦਾ ਇੱਕ ਦੂਜੇ ਦੀ ਥਾਪੀਆਂ ਮਾਰੀ ਜਾਂਦੇ ਆ ਇੱਕ ਜੱਗੂ ਦੀ ਸਪੋਰਟ ਤੇ ਬੈਠਾ ਦੂਜਾ ਸ਼ੀਲੂ ਦੀ ਸਪੋਰਟ ਤੇ ਬੈਠਾ ਇਹ ਲੋਕਾਂ ਚ ਪਿਆਰ ਹੈ ਮਾਂ ਖੇਡ ਕਬੱਡੀ ਦਾ ਜਨੂਨ ਹੈ ਮਾਂ ਖੇਡ ਕਬੱਡੀ ਦਾ ਜਸਮਾਨੀ ਚੁੰਬਕ ਜਸਮਾਨੀ ਚੁੰਬਕ ਚੁੰਬੜ ਗਿਆ ਆ ਮੁੰਡਾ ਕਹਿੰਦੇ ਗੁਜਰਾਂ ਦਾ ਖੁੱਤੀ ਪਾਵੇ ਲੋਕਾਂ ਚ ਗੱਲਾਂ ਚੱਲੀਆਂ ਮੁੰਡਾ ਗੁਜਰਾਂ ਦਾ ਖੁੱਤੀ ਪਾਵੇ ਲੋਕਾਂ ਚ ਗੱਲਾਂ ਚੱਲੀਆਂ ਬਾਈ ਫਰਿਆਦ ਦਾ ਜਫਾ ਵਧੀਆ ਲੱਗਾ ਕਰੀ ਫਰਿਆਦ ਨਹੀਂ ਵੀ ਤਾੜੀਆਂ ਮਾਰਿਓ ਸ਼ਕਰਪੁਰੀਏ ਕਹਿਰ ਕਰੀ ਤੁਰੇ ਆਉਂਦੇ ਓ ਬਠਿੰਡੇਆ ਆ ਹੋਇਆ ਪਿਆ ਬਾਬੇ ਦੀ ਫੁੱਲ ਕਿਰਪਾ ਹੱਸ ਰਹਾ ਹੋਇਆ ਪਿਆ ਬਾਬੇ ਦੀ ਫੁੱਲ ਕਿਰਪਾ ਅਗਲੀ ਰੇਡ ਪਾਉਣ ਦੇ ਲਈ ਆ ਸ਼ਕਰਪੁਰਿਆ ਖੇਡ ਮੈਦਾਨ ਦੇ ਵਿੱਚ ਵਾਧਦਾ ਹੋਇਆ ਲੱਭੀ ਬਿੰਦੀ ਮੁਬਾਰਕਾ ਆ ਟੁੱਟ ਕੇ ਖੀਲੂ ਮੂਰੇ ਹੋ ਗਿਆ ਆ ਦੋ ਖਿਡਾਰੀਆਂ ਦੇ ਦਰਮਿਆਨ ਆ ਟੱਕਰ ਸਿਰੇ ਦੀ ਹੋਣੀ ਹੈ ਆ ਟੱਕਰ ਕਹਿੰਦੇ ਸਿਰੇ ਦੀ ਹੋਣੀ ਆ ਆ ਦੇਖੋ ਨਿਆਰਾ ਦੇਖੋ ਨਿਆਰਾ ਆ ਸ਼ਾਜੀ ਤੇ ਸ਼ੀਲੂ ਸ਼ਾਜੀ ਤੇ ਹਰਜੋ ਪਾਸੇ ਹਰਜੋ ਪਾਸੇ ਅੱਜ ਦੋ ਸਕਸੈਸਫੁਲ ਪੈ ਗਏ ਆ ਸ਼ਾਜੀ ਦਾ ਕੰਮ ਹੈ ਕਿਵੇਂ ਆ ਜੇਠੂਕੇ ਵਾਲਿਓ ਅੱਜ ਤੇ ਹੁੱਲੇ ਫੁਲਾਰੇ ਆ ਅੱਜ ਕਬੱਡੀ ਜਿੰਦਾਬਾਦ ਆ ਅੱਜ ਕਬੱਡੀ ਜਿੰਦਾਬਾਦ ਆ ਅੱਜ ਰਕਾਂਡ ਟੁੱਟ ਗਿਆ ਅੱਜ ਲੋਕਾਂ ਨੇ ਗੱਲਾਂ ਕਰਤੀਆਂ ਅੱਜ ਵਰਲਡ ਵਾਈਡ ਕਹਿੰਦੇ ਚਰਚੇ ਹੋ ਗਏ ਆ ਲਾਈਵ ਸਪੋਰਟਸ 13 13 ਤੇ ਰੈਂਬੋ ਤੇ ਟਰਨੇਡੋ ਰੈਂਬੋ ਤੇ ਟਰਨੈਂਡੋ ਨੰਬਰ ਲੈ ਕੇ ਆ ਗਿਆ ਅਗਲੀ ਰੇਡ ਕਹਿੰਦੇ ਬੂਰੀਆ ਫੇਰ ਤਿਆਰ ਵਰ ਤਿਆਰ ਲਓ ਬੂਰੀਆ ਸੀਸਰ ਕਹਿੰਦੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਜੰਗੀਆਂ ਦੇ ਚਾਰ ਸਾਰੇ ਤਿਆਰ ਵਰ ਤਿਆਰ ਖੇਰਾਂ ਦੇ ਵਿੱਚੋਂ ਕੌਣ ਲਓ ਸ਼ਿਲੂ ਫੇਰ ਯਤਨ ਕਰਦਾ ਹੋਇਆ ਹਰ ਜੋ ਪਾਸੇ ਲਓ ਦੋ ਖਿਡਾਰੀਆਂ ਦੇ ਦਰਮਿਆਨ ਹਾਂ ਬੱਲੇ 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 ਆਓ ਕਬੱਡੀ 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 ਏ ਚੱਕ ਨੰਬਰ ਰੇਡਰ ਦਾ ਆਹ ਜੱਕਰ ਰੇਡਰ ਦਾ ਨੰਬਰ ਰੇਡਰ ਦਾ ਨੰਬਰ ਰੇਡਰ ਦਾ ਗੋਰਾ ਰਸਾਲੂ ਫੇਰ ਆ ਗਿਆ ਹੈ ਗ੍ਰੈਂਡ ਫਾਈਨਲੇ ਮਣੀ ਖਾਡਾ ਵੀਰ ਜੇਠੂ ਕੇ ਤੇ ਨਾਲ ਉਹ ਹੋ ਜਾਣਿਆ ਰਾਣਾ ਜੀ ਉਹ ਥੋੜਾ ਆ ਜਾ ਹੁਣ ਦੇਖ ਲੋ ਉਹ ਕਬੱਡੀ ਕਿਹੜੀ ਪੈ ਰਹੀ ਐ ਇਧਰ ਕੋਰਾਰ ਸਾਲੂ ਤੇ ਰੈਂਪੋ ਰੈਂਪੋ ਇੱਕ ਪਾਸੇ ਹਾਕਮ ਵਾਲੀਆ ਪਾਉਂਦਾ ਖੁੱਤੀ ਖੇਡ ਮੈਦਾਨ ਦੇ ਵਿੱਚ ਮੁੰਡਾ ਮਾਨਸਾ ਬੱਲਦਾ ਗੱਲ-ਗੱਲ ਤੇੜੀ ਪਗਾ ਗਿਆ ਮੁੰਡਾ ਮਾਨਸਾ ਬੱਲਦਾ ਗੱਲ-ਗੱਲ ਤੇੜੀ ਪਗਾ ਗਿਆ ਗੱਲ-ਗੱਲ ਤੇੜੀ ਪਗਾ ਗਿਆ ਏ ਹਰਪ੍ਰੀਤ ਸਰਪੰਚ ਦੇ ਵੱਲੋਂ ਹਾਕਮ ਵਾਲੀਏ ਜੱਗੂ ਦੇ ਦੋ ਜਫਿਆਂ ਤੇ 1000 ਐਜ ਕਹਿੰਦੇ ਸਿਰੇ ਦਾ 4 ਟਰੈਕਟਰ ਤਿਆਰ ਕਿਹੜੇ ਪਿੰਡ ਨੂੰ ਜਾਣਗੇ ਕਿਹੜੇ ਜ਼ਿਲ੍ਹੇ 'ਚ ਜਾਣਗੇ ਕਿਹੜੇ ਸਿਟੀ 'ਚ ਜਾਣਗੇ ਇਹ ਤੇ ਗੱਲਾਂ ਵਾਲੇ ਟਾਈਮ ਦੀਆਂ ਹੋਣਗੀਆਂ ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਸਾਜੀ ਫੇਰ ਤਿਆਰ ਪਰ ਤਿਆਰ ਸਾਜੀ ਹੋਟਰ ਵਾਲਿਆ ਰੱਖ ਤਿਆਰ ਭਰਾ ਬਣ ਕੇ ਬੜਾ ਵੱਡਾ ਮੁਕਾਬਲਾ ਚੱਲਦਾ ਹੈ ਮਹਿੰਗੇ ਮੁੱਲ ਦੀ ਟੱਕਰ ਹੈ ਸਿਰੇ ਦਾ ਫਾਈਨਲ ਹੈ ਭਾਈ ਹੋਟਰ ਵਾਲੇ ਤੋਂ ਥੋੜਾ ਥੋੜਾ ਪਾਸੇ ਹੋ ਜਾ ਵੀਰ ਬਣ ਕੇ ਪਨੇ ਹੋ ਜਾ ਪਾਸੇ ਹੋ ਜਾ ਫਿਰ ਵੱੜ ਕੇ ਹੁਣਾਰੇ ਤੋਂ ਪਾਸੇ ਹੋ ਜੋ ਤਾਂ ਕਹਿੰਦੇ ਸ਼ਾਹਯਾਦ ਨੇ ਫੇਰ ਕਬੱਡੀ ਪਾ ਦਿੱਤੀ ਹੈ ਸ਼ਾਜੀ ਸ਼ਕਰਪੁਰੀਆ ਕੁਲਵਿੰਦਰ ਤਿਆਰ ਗੁਰਪ੍ਰੀਤ ਤਿਆਰ ਟਿੰਕੂ ਬਰਹਾਰਾ ਤਿਆਰ ਬਰ ਤਿਆਰ ਮੈਚ ਕਹਿੰਦੇ ਸਿਰੇ ਦਾ ਆ ਪੈਂਦੀ ਰੇਡ ਨੰਬਰ ਰੇਡਰ ਦਾ ਨੰਬਰ ਰੇਡਰ ਦਾ ਸ਼ਾਜੀ ਨੂੰ ਜਿਹੜਾ ਜਫਾ ਲਊ 3000 ਨਹੀਂ ਸ਼ਾਜੀ ਨੂੰ ਦਿੱਤਾ ਜਾਣਾ ਖੁਸ਼ਾ ਰਾਮਣਾ ਚੇਅਰਮੈਨ ਤੇ ਨਾਲ लवली ਸਰਪੰਚਾ ਤੇ ਨਾਲ ਸਾਡਾ ਕਹਿੰਦੇ ਲੱਖੀ ਇਨਾ ਮਣੀਓ 3000 ਕਹਿੰਦੇ ਸ਼ਾਜੀ ਦੀਆਂ ਰੇਡਾਂ ਤੇ ਜੱਗੂ ਦੇ ਜਫਿਆਂ ਤੇ 5500 ਸ਼ੀਲੂ ਦੇ ਤਿੰਨ ਜਫਿਆਂ ਤੇ 3100 ਪਰ ਰੁਪਿੰਦਰ ਦੋਦੇ ਵਾਲਾ ਕਬੱਡੀ ਗ੍ਰੈਂਡ ਫਾਈਨਲੇ ਜੇਥੂ ਕਦੀ ਧਰਤੀ ਜਸਮਾਨੀ ਚੁੰਬਕ ਇਹ ਮंडा ਗੁੱਜਿਆਂ ਨਾਲ ਗੁੱਜੜਾ ਕਬੱਡੀ ਚ ਕਰਾਣ ਕਰਾ ਹੋਂਡਾ ਗੁਜਰਾ ਦਾ ਕਬੱਡੀ ਚ ਕਮਾਲ ਕਰਦਾ ਹੈ ਅੱਜ ਦੇ ਦਿਨ ਦਾ ਫਾਈਨਲ ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਬੂਰੀਆ ਫੇਰ ਤਿਆਰ ਪਰ ਤਿਆਰ ਬੂਰੀਆ ਤਿਆਰ ਹੈ ਆ ਲੋਕੀ ਗੱਲਾਂ ਕਰਦੇ ਵੀ ਜੇਠੂ ਕੇ ਦੇ ਮੇਲੇ ਦਾ ਫਾਈਨਲ ਖੇਡਿਆ ਜਾ ਰਿਹਾ ਫੋੜ ਕਿੱਧਰ ਨੂੰ ਜਾਂਦੇ ਆ ਅੰਦਾਜ਼ੇ ਲੱਗ ਰਹੇ ਆ ਆ ਗੱਲਾਂ ਹੋ ਰਹੀਆਂ ਪਰ ਮੈਨੂੰ ਲੱਗਦਾ ਟੱਕਰਾ ਵੀ ਸਿਰੇ ਦੀ ਏ ਆ ਬੱਲੇ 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 ਬੂਰੀਆ ਵੀ ਫੱਟਾ ਆ ਬੂਰੀਆ ਵੀ ਰੰਗਾ ਚ ਬੂਰੀਆ ਵੀ ਨੌਨ ਸਟਾਪ ਪਾਈ ਤੁਰਿਆ ਆਉਂਦਾ ਆ ਗੱਲਾਂ ਕਰਾਈ ਆਉਂਦਾ ਐਂ ਤੇਠੂ ਕੇ ਤੇ ਸਿਰਾਂ ਹੋ ਗਿਆ ਤੇਠੂ ਕੇ ਜੇ ਕਹਿੰਦੇ ਲੋਕ ਖੁਸ਼ ਹੋ ਗਿਆ ਤਾਨੂੰ ਗੋਲੇ ਵਾਲੇ ਤੇ ਲੋਕਾਂ ਦਾ ਚਿੱਤ ਖੁਸ਼ ਹੋਣਾ ਇੱਕ ਨੂੰ ਕਹਿੰਦੇ ਸੰਘੇੜੇ ਤੇ ਦੋ ਨੂੰ ਡੱਬ ਵਾਲੀ ਮਲਕੋ ਤੇ ਤਿੰਨ ਨੂੰ ਕੁੱਤੀ ਵਾਲ ਜਗੱਲਾਂ ਹੋਣੀਆਂ ਕੋਰਾ ਰਸਾਲੂ ਮਲੂਕ ਅਲੀ ਕੋਰਾ ਰਸਾਲੂ ਆ ਪੱਕੇ ਜਫੇ ਲਾਉਂਦਾ ਆ ਪੱਕੇ ਜਫੇ ਲਾਉਂਦਾ ਆ ਜਫੇ ਲਾਉਂਦਾ ਰਾਣਾ ਬਲਾ ਚੋਰੀਆ ਉਹਦੀ ਖੇਡ ਕਲੱਬ ਦੇ ਲਈ ਮਲੂਕ ਅਲੀ ਪੱਕੇ ਜਫੇ ਲਾਉਂਦਾ ਲੈ ਵੀ ਜੇਠੂ ਕਹਲਿਓ ਜੇ ਸ਼ਕਰਪੁਰੀਏ ਮੁੰਡਿਆਂ ਦੀ ਖੇਡ ਵਧੀਆ ਲੱਗੀ ਇਹ ਕਰੀ ਤਾੜੀਆਂ ਮਾਰੋ ਨਾਲੇ ਜ਼ੋਰਦਾਰ ਸ਼ਕਰਪੁਰੀਏ ਕਹਿੰਦੇ ਸਿਰਾਂ ਲਈ ਤੁਰੇ ਆਉਂਦੇ ਆ ਮੈਚ ਕਹਿੰਦੇ ਬੜਾ ਵਧੀਆ ਲਓ ਸਾਹਮਣੇ ਕਹਿੰਦੇ ਸ਼ਹਿਯਾਦ ਨੇ ਕਬੱਡੀ ਪਾਈ ਹੈ ਚਾਰ ਜੋਹੀ ਤਿਆਰ ਪਰ ਤਿਆਰ ਹੋ ਪੈਂਦੀ ਰੇਡ ਨੰਬਰ ਅੰਬਰ ਕਹਿੰਦੇ ਜਾਫੀਆਂ ਰੋ ਦਿੱਤਾ ਗਿਆ ਨੰਬਰ ਕਹਿੰਦੇ ਜਾਫੀਆਂ ਦਾ ਪਰ ਨੰਬਰ ਦੇ ਉੱਪਰ ਰਿਵਿਊ ਦੀ ਮੰਗ ਹੋਈ ਹੈ ਜਿਹੜੇ ਰੈਫਰੀ ਬਾਹਰਲੇ ਪਾਸੇ ਨੇ ਉਹ ਵੀਰਵਾ ਕੇ ਚੈੱਕ ਕਰ ਲਿਓ ਕਿਉਂਕਿ ਫਾਈਨਲ ਖੇਡਿਆ ਜਾ ਰਿਹਾ ਹੈ ਬਹੁਤ ਵਧੀਆ ਮੁਕਾਬਲਾ ਦੋਨਾਂ ਟੀਮਾਂ ਦੇ ਦਰਮਿਆਨ ਇਧਰ ਖੁਸ਼ਗਰਿਆਂ ਲੱਖੀ ਕਨੇਡਾ ਤੇ ਨਾਲ ਕਹਿੰਦੇ ਮੇਰੇ ਵੀਰੋ ਕਿੰਦਰ ਤੇ ਨਾਲ ਸਾਡਾ ਮੇਰੇ ਵੀਰੋ ਲੱਖੀ ਕਨੇਡਾ ਵਾਲਾ ਜੱਗੀ ਰਾਮੂ ਵਾਲੀਆ ਨਾਲ ਹਰਦੀਪ ਫੁੱਲ ਦੀਪ ਢਿੱਲੋਂ ਪੰਜਾਬ ਟਾਈਗਰ ਦੀ ਟੀਮ ਹੈ ਇੱਕ ਕਹਿੰਦੇ ਟਰੈਕਟਰ ਇਹਨਾਂ ਮੰਗਿਓ ਹੈ ਇੱਕ ਅਮਰੀਕ ਸਮਰੇ ਮੰਗਿਓ ਟਰੈਕਟਰ ਦਿੱਤਾ ਗਿਆ ਬਾਠ ਪਰਿਵਾਰ ਦੇ ਵੱਡੇ ਯੋਗਦਾਨ ਹੈ ਚਾਰ ਹੈ ਚਾਰੇ ਦੇ ਚਾਰੇ ਕਹਿੰਦੇ ਝੋਟੀ ਦੇ ਆਹ ਰੈਂਬੋ ਤੇ ਦੂਜੇ ਪਾਸੇ ਰਪਿੰਦਰ ਦੋਦੇ ਵਾਲਾ ਜਾਂਦਾ ਬੁੱਕਦਾ ਆਹ ਜਾਂਦਾ ਬੁੱਕਦਾ ਘਾਟੀ 'ਇ ਰੁਕਦਾ ਦੋਦੇ ਵਾਲਾ ਜਾਂਦਾ ਜੇਠੂ ਕੇ ਚ ਬੁੱਕਦਾ ਆ ਦੋਦੇ ਵਾਲਾ ਕਹਿੰਦੇ ਜਾਂਦਾ ਬੁੱਕਦਾ ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਬੂਰੀਆ ਫੇਰ ਤਿਆਰ ਵਰ ਤਿਆਰ ਲੱਗਦਾ ਵੀ ਇੱਕ ਟਰੈਕਟਰ ਤੇ ਕਹਿੰਦੇ ਬੂਰੀਆ ਪੈਂਦਾ ਲੱਗਦਾ ਇੱਕ ਟਰੈਕਟਰ ਤੇ ਬੂਰੀਆ ਲੈ ਜਾਂਦਾ ਲੱਗਦਾ ਪਰ ਹਲੇ ਸਮਾਂ ਬਾਕੀ ਨਾ ਪੈਂਦੀ ਰੇਡ ਹੜ ਜੋ ਪਾਸੇ ਨੰਬਰ ਧਾਵੀ ਦਾ ਪਰਮਾਤਮਾ ਮਿਹਰ ਕਰੇ ਵਾਹਿਗੁਰੂ ਮਿਹਰ ਕਰੇ ਕਦੇ ਕਿਸੇ ਖਿਡਾਰੀ ਨੂੰ ਤਤੀਵਾ ਨਾ ਲੱਗੇ ਮੂਸਪਰੇ ਪਾਉਣ ਦੀ ਕਰ ਦਿਓ ਜੀ ਮੂਸਪਰੇ ਮੂਸਪਰੇ ਪਾਉਣ ਦੀ ਕਰ ਦਿਓ ਜੀ ਮੂਸਪਰੇ ਇੱਕ ਹੋਲਡ ਨੰਬਰ ਚੈੱਕ ਕਰ ਲਿਓ ਜੀ ਉਹ ਕੀ ਦਾ ਹੈ ਇੱਕ ਹੀ ਹੋਲਡ ਜਿਹੜਾ ਦਿੱਤਾ ਗਿਆ ਹੈ ਆ ਮੈਂ ਇਹਦੇ ਵਿੱਚ ਉਹ ਆਪਾਂ ਚੱਲਦੇ ਮੈਚ ਜੀ ਕਲੀਅਰ ਕਰ ਦਈਏ ਉਹ ਹੋਲਡ ਕਿਹਦੇ ਦਿੱਤਾ ਜਾਣਾ ਹੈ ਰੈਫਰੀ ਭਰਾਵਾਂ ਨੂੰ ਬੇਨਤੀ ਹੈ ਵੀ ਹੋਲਡ ਨੰਬਰ ਨੂੰ ਜ਼ਰੂਰ ਕਲੀਅਰ ਕਰ ਦਿੱਤਾ ਜਾਵੇ ਕੀ ਦਾ ਕੀ ਦਾ ਕਾਲੇ ਘੱਗੇ ਜਿਹੜਾ ਹਾਲ ਵਾਲਾ ਨੰਬਰ ਕਿਹਨੂੰ ਦਿੱਤਾ ਗਿਆ ਉਹ ਉਧਰ ਸਾਡਾ ਫਤੇ ਮਾੜੀ ਮੁਸਤਫਾ ਵਾਲਾ ਵੀਰ ਅੱਜ ਦੇ ਵੱਡੇ ਮੇਲੇ ਦਾ ਲਾਈਵ ਆਨੰਦ ਮਾਣਦਾ ਹੈ ਫਤੇ ਮਾੜੀ ਮੁਸਤਫਾ ਉਸ ਵੀਰ ਦਾ ਵੀ ਬਹੁਤ ਧੰਨਵਾਦ ਹਾਜੀ ਸਾਰੀ ਸੰਗਤ ਦਾ ਬਹੁਤ ਧੰਨਵਾਦ ਵੀਰੇ ਹੌਲੀ ਜਿਆਦਾ ਸਾਰੇ ਨੇ ਸਾਰਿਆਂ ਨੂੰ 2025 ਨਵਾਂ ਸਾਲ ਮੁਬਾਰਕ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਜਿਨੇ ਮੇਰੇ ਭਰਾ ਦਰਸ਼ਕ ਵੀਰੋ ਮੈਂ ਸਮਾਪਤ ਸ਼ਕਰਪੁਰ ਫਾਸਟ ਜੰਗਿਆਣਾ ਜੰਗਿਆਣਾ ਸੈਕਿੰਡ ਸਾਡੇ 7 ਨੰਬਰ ਸ਼ਕਰਪੁਰ ਜੰਗਿਆਣੇ ਦੇ ਤੇ 14 ਨੰਬਰ 15 ਨੰਬਰਾਂ ਜਿਹੜੇ ਉਹ ਐ ਸ਼ਕਰਪੁਰ ਦੇ ਸਾਰੀ ਸੰਗ ਦਾ ਧੰਨਵਾਦ ਆ ਹੌਲੀ ਜਾਏ ਉਹ ਬਈ ਧੁੰਦ ਪਈ ਐ ਕਾਲੀ ਨਾ ਕਰੋ ਵੀਰਵਾਨਾ ਸਾਰੀ ਅੱਜ ਦੇ ਖੇਡ ਮੇਲੇ ਦਾ ਬੈਸਟ ਸੁਣਿਓ ਬੈਸਟ ਜਾਫੀ ਤਿੰਨ ਟੱਚ ਦੋ ਜਫੇ ਫਰਿਆਦ ਸ਼ਕਰਪੁਰ ਟਰੈਕਟਰ ਦਾ ਜੇਤੂ ਬਣ ਗਿਆ ਫਰਿਆਦ ਲਈ ਤਾੜੀਆਂ ਮਾਰਿਆ ਜ਼ੋਰਦਾਰ ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਪੰਜ ਰੇਡਾਂ ਪੰਜ ਨੰਬਰ ਮੁੰਡਾ ਗੁਜਰਾ ਦਾ ਸ਼ਹਿਯਾਰ ਇੱਕ ਟਰੈਕਟਰ ਜਿੱਤ ਗਿਆ ਤੇ ਨਾਲ ਕਹਿੰਦੇ ਬੂਰੀਆਂ ਸੀਸਰ ਦੇ ਪੰਜ ਕਬੱਡੀਆਂ ਪੰਜ ਨੰਬਰ ਹੈ ਸ਼ਾਜੀ ਦੇ ਪੰਜਾਂ ਚੋਂ ਪੰਜ ਹੈ ਸ਼ਾਜੀ ਕਹਿੰਦੇ ਅੱਜ ਫੇਰ ਟਰੈਕਟਰ ਜਿੱਤ ਗਿਆ ਮੇਰੇ ਵੀਰੋ ਮੁੰਡਾ ਗੁਜਰਾਂ ਦਾ ਕਬੱਡੀ 'ਚ ਖੁੱਤੀ ਪਾਵੇ ਘਰ ਘਰ ਗੱਲਾਂ ਚੱਲੀਆਂ ਫਰਿਆਦ